ਬਾਬਾ ਜੀਵਨ ਸਿੰਘ ਵਰਗੇ ਜਰਨੈਲ ਦੀ ਕੁਰਬਾਨੀ, ਜਿਨ੍ਹਾਂ ਨੇ ਸਾਰਾ ਸਰਬੰਸ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ ਜੰਗ 'ਚ ਸ਼ਹੀਦ ਹੋਇਆ ਉਹਨਾਂ ਦਾ। ਦੋ ਪੁੱਤਰ ਉਹਨਾਂ ਦੇ ਸਰਸਾ ਨਦੀ ਦੇ ਸ਼ਹੀਦ ਹੋਏ, ਦੋ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋਏ। ਉਹਨਾਂ ਦੇ ਪਿਤਾ ਦੀ ਸ਼ਹੀਦੀ ਦਿੱਲੀ ਆਪਣੇ ਪਿਤਾ ਦਾ ਸੀਸ ਲਾਹ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਲੈ ਕੇ ਆਏ। ਸਾਰਾ ਹੀ ਪਰਿਵਾਰ ਉਹਨਾਂ ਦੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਲੇਖੇ 'ਚ, ਪੰਥ ਦੇ ਲੇਖੇ 'ਚ ਸ਼ਹੀਦ ਹੋਇਆ। ਸਾਨੂੰ ਇਹੋ ਜਿਹੇ ਜਰਨੈਲਾਂ ਨੂੰ ਯਾਦ ਕਰਨ ਦੀ ਲੋੜ ਹੈ, ਬਾਬਾ ਜੀਵਨ ਸਿੰਘ ਵਰਗੇ, ਭਾਈ ਜੇਤਾ ਜੀ, ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਜੀ, ਭਾਈ ਜੇਤਾ ਜੀ, ਜਿੱਥੇ ਹਰ ਸਾਲ ਦੀ ਤਰ੍ਹਾਂ ਇੱਥੇ ਪਹਿਲਾਂ ਮਹੱਲਾ ਵੀ ਕੱਢਿਆ ਜਾਂਦਾ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ। ਉੱਥੋਂ ਦੇ ਪ੍ਰਬੰਧਕ ਮੁੱਖ ਸੇਵਾਦਾਰ ਜਥੇਦਾਰ ਬਾਬਾ ਚਮਕੌਰ ਸਿੰਘ ਜੀ ਖੜ੍ਹੇ ਨੇ। ਬੜੀ ਚੜ੍ਹਦੀ ਕਲਾ 'ਚ ਦੇਖੋ ਪੰਥ ਦੀਆਂ ਸੇਵਾਵਾਂ ਨਿਭਾ ਰਹੇ ਆ। ਆਪਾਂ ਚੜ੍ਹਦੀ ਕਲਾ 'ਚ ਰਹਿ ਕੇ ਪੰਥ ਲਈ ਕੰਮ ਕਰੀਏ, ਸਮਾਜ ਲਈ। ਦੇਖੋ ਬਾਬਾ ਜੀਵਨ ਸਿੰਘ ਵਰਗੇ ਜਰਨੈਲ ਦੀ ਕੁਰਬਾਨੀ, ਜਿਨ੍ਹਾਂ ਨੇ ਸਾਰਾ ਸਰਬੰਸ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ ਜੰਗ 'ਚ ਸ਼ਹੀਦ ਹੋਇਆ ਉਹਨਾਂ ਦਾ। ਦੋ ਪੁੱਤਰ ਉਹਨਾਂ ਦੇ ਸਰਸਾ ਨਦੀ ਦੇ ਸ਼ਹੀਦ ਹੋਏ, ਦੋ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋਏ। ਉਹਨਾਂ ਦੇ ਪਿਤਾ ਦੀ ਸ਼ਹੀਦੀ ਦਿੱਲੀ ਆਪਣੇ ਪਿਤਾ ਦਾ ਸੀਸ ਲਾਹ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਲੈ ਕੇ ਆਏ। ਸਾਰਾ ਹੀ ਪਰਿਵਾਰ ਉਹਨਾਂ ਦੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਲੇਖੇ 'ਚ, ਪੰਥ ਦੇ ਲੇਖੇ 'ਚ ਸ਼ਹੀਦ ਹੋਇਆ। ਸਾਨੂੰ ਇਹੋ ਜਿਹੇ ਜਰਨੈਲਾਂ ਨੂੰ ਯਾਦ ਕਰਨ ਦੀ ਲੋੜ ਹੈ, ਬਾਬਾ ਜੀਵਨ ਸਿੰਘ ਵਰਗੇ, ਭਾਈ ਜੇਤਾ ਜੀ, ਜਿੱਥੇ ਦਸਵੇਂ ਪਾਤਸ਼ਾਹ ਦਾ ਪੂਰਾ ਪਰਿਵਾਰ ਸ਼ਹੀਦ ਹੋਇਆ, ਉਸ ਤਰ੍ਹਾਂ ਹੀ ਬਾਬਾ ਬੰਦਾ ਸਿੰਘ ਬਹਾਦਰ ਜੀ ਕਿੱਡੇ ਯੋਧੇ ਜਰਨੈਲ ਸੀ, ਜਿਨ੍ਹਾਂ ਨੇ ਆਪਣੇ ਬੱਚੇ ਦੇ ਕਲੇਜੇ ਦਾ ਸਵਾਲ ਵੀ ਦੇਖਿਆ। ਤੇ ਇਹੋ ਜਿਹੇ ਜਰਨੈਲਾਂ ਨੂੰ ਯਾਦ ਕਰੀਏ, ਬਾਬਾ ਦੀਪ ਸਿੰਘ, ਅਕਾਲੀ ਫੂਲਾ ਸਿੰਘ, ਤੇ ਤਕੜੇ ਹੋ ਕੇ ਆਪਾਂ ਪੰਥ ਦਾ ਸਹਿਯੋਗ ਕਰੀਏ ਤੇ ਆਪਣੇ ਬੱਚਿਆਂ ਨੂੰ, ਆਪਣੀ ਜਵਾਨੀ ਨੂੰ ਬਚਾਈਏ, ਸਾਡੇ ਬੱਚੇ ਨਸ਼ਿਆਂ ਤੋਂ ਬਚਣ। ਤੇ ਸਾਡੀਆਂ ਭੈਣਾਂ ਨੂੰ ਵੀ ਬੇਨਤੀ, ਆਪਾਂ ਚੜ੍ਹਦੀ ਕਲਾ 'ਚ ਗੁਰਸਿੱਖੀ ਦੇ ਨਾਲ ਜੁੜ ਕੇ ਤੇ ਆਪਣੇ ਪਰਿਵਾਰਾਂ ਨੂੰ ਸਾਂਭੀਏ ਤੇ ਚੜ੍ਹਦੀ ਕਲਾ 'ਚ ਰਹੀਏ ਤੇ ਪੰਥ ਲਈ, ਕੌਮ ਲਈ, ਸਮਾਜ ਲਈ ਕੰਮ ਕਰਕੇ ਤੇ ਪੰਜਾਬ ਨੂੰ ਬਚਾਈਏ ਆਪਣੇ ਨੂੰ। ਸਾਰੀ ਸੰਗਤ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।